ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਪੁਰਬ ਕੁਟੀਆ ਸੰਤ ਰਾਮਾਨੰਦ ਜੀ ਨਕੋਦਰ ਵਿਖੇ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ 108 ਸੰਤ ਨਿਰੰਜਣ ਦਾਸ ਮਹਾਰਾਜ ਜੀ ਵਿਸ਼ੇਸ਼ ਤੌਰ ਤੇ ਸੰਗਤਾਂ ਨੂੰ ਦਰਸ਼ਨ ਦੇਣ ਅਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੋੜਨ ਦੇ ਲਈ ਡੇਰਾ ਸੱਚਖੰਡ ਬੱਲਾਂ ਤੋਂ ਕੁਟੀਆ ਸੰਤ ਰਾਮਾਨੰਦ ਜੀ ਨਕੋਦਰ ਵਿਖੇ ਪਹੁੰਚੇ। ਸੰਗਤ ਜੀ, ਤੁਸੀਂ ਦੇਖ ਸਕਦੇ ਆ, ਹਜ਼ਾਰਾਂ ਦੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਆਪਣੇ ਮਹਾਨ ਰਹਿਬਰ ਸੰਤ ਨਿਰੰਜਣ ਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਦੇ ਲਈ ਦੇਖੋ ਕਿੰਨੀ ਭਾਰੀ ਗਿਣਤੀ ਵਿੱਚ ਪਹੁੰਚੀਆਂ। ਬਾਬਾ ਹੁਣ
ਪਿੱਛੇ ਨਹੀਂ ਆਉਂਦਾ।
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ। ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰ ਤੱਕ ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਸਤਿਗੁਰ ਤੱਕ ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਸਤਿਗੁਰ ਤੱਕ ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਸਤਿਗੁਰ ਤੱਕ ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਤੇਰੇ ਦਰ ਜਿਹਾ ਕੋਈ ਦਰ ਮੈਨੂੰ ਲੱਭਦਾ ਨਹੀਂ ਲੱਭਦਾ।
ਤੇਰੇ ਦਰ ਜਿਹਾ ਕੋਈ ਦਰ ਮੈਨੂੰ ਲੱਭਦਾ ਨਹੀਂ ਲੱਭਦਾ।
ਤੇਰੇ ਦਰ ਜਿਹਾ ਕੋਈ ਦਰ ਮੈਨੂੰ ਲੱਭਦਾ ਨਹੀਂ ਲੱਭਦਾ।
ਤੇਰੇ ਦਰ ਜਿਹਾ ਕੋਈ ਦਰ ਮੈਨੂੰ ਲੱਭਦਾ ਨਹੀਂ ਲੱਭਦਾ।
ਸਤਿਗੁਰ ਤੱਕ ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਸਤਿਗੁਰ ਤੱਕ ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਠੋਕਰਾਂ ਖਾ ਖਾ ਕੇ ਤੇਰੇ ਦਰ ਤੇ ਆਏ ਹਾਂ, ਤੇਰੇ ਦਰ ਤੇ ਆਏ ਹਾਂ, ਤੇਰੇ ਦਰ ਤੇ
ਆਏ ਹਾਂ।
ਠੋਕਰਾਂ ਖਾ ਖਾ ਕੇ ਤੇਰੇ ਦਰ ਤੇ ਆਏ ਹਾਂ, ਤੇਰੇ
ਦਰ ਤੇ ਆਏ ਹਾਂ, ਤੇਰੇ ਦਰ ਤੇ ਆਏ ਹਾਂ।
ਇੱਕ ਤੂੰ ਹੀ ਏ ਸਤਿਗੁਰ, ਜਿਹਨੇ ਗਲ ਨਾਲ ਲਾਏ ਹਾਂ, ਜਿਹਨੇ
ਗਲ ਨਾਲ ਲਾਏ ਹਾਂ, ਜਿਹਨੇ ਗਲ ਨਾਲ ਲਾਏ ਹਾਂ।
ਕੋਈ ਹੋਰ ਮੇਰੇ ਮਨ ਨੂੰ ਹੁਣ ਨਹੀਂ ਫੱਬਦਾ ਏ ਫੱਬਦਾ। ਸਤਿਗੁਰ ਤੱਕ ਤੱਕ ਤੇਰਾ, ਮਨ
ਮੁਖੜਾ ਮੇਰਾ ਰੱਜਦਾ ਨਹੀਂ ਰੱਜਦਾ।
ਸਤਿਗੁਰ ਤੱਕ ਤੱਕ ਮੁਖੜਾ
ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਸਤਿਗੁਰ ਤੱਕ ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਸਤਿਗੁਰ ਤੱਕ ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਦਰ ਤੇਰੇ ਦੀ ਦਾਤਾ ਬੜੀ ਸ਼ਾਨ ਨਿਰਾਲੀ ਏ, ਬੜੀ ਸ਼ਾਨ
ਨਿਰਾਲੀ ਏ, ਬੜੀ ਸ਼ਾਨ ਨਿਰਾਲੀ ਏ।
ਦਾਤਾ ਤੇਰੇ ਦਰ ਤੋਂ ਕੋਈ ਨਾ ਮੁੜਿਆ ਖਾਲੀ ਏ, ਕੋਈ ਨਾ ਮੁੜਿਆ ਖਾਲੀ ਏ, ਕੋਈ ਨਾ ਮੁੜਿਆ ਖਾਲੀ ਏ।
ਤੇਰੀ ਦੀਦ ਬਾਝੋਂ ਦਿਲ ਮੇਰਾ ਹੁਣ ਕਿਤੇ ਲੱਗਦਾ ਨਹੀਂ ਲੱਗਦਾ। ਸਤਿਗੁਰ ਮੁਖੜਾ ਤੇਰਾ, ਮਨ
ਤੱਕ ਤੱਕ ਮੇਰਾ ਰੱਜਦਾ ਨਹੀਂ ਰੱਜਦਾ।
ਸਤਿਗੁਰ ਤੱਕ ਤੱਕ ਮੁਖੜਾ ਤੇਰਾ,
ਮਨ ਮੇਰਾ ਰੱਜਦਾ ਨਹੀਂ ਰੱਜਦਾ।
ਸਤਿਗੁਰ ਤੱਕ ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ। ਸਤਿਗੁਰ ਤੱਕ ਤੱਕ
ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਜਦ ਤੱਕ ਚੱਲਦੇ ਸਾਹ ਤੇਰਾ ਦਰ ਏ ਛੱਡਣਾ ਨਹੀਂ, ਤੇਰਾ ਦਰ ਏ ਛੱਡਣਾ ਨਹੀਂ, ਤੇਰਾ ਦਰ ਏ ਛੱਡਣਾ। ਜਦ ਤੱਕ ਚੱਲਦੇ ਸਾਹ ਤੇਰਾ ਦਰ ਏ ਛੱਡਣਾ ਨਹੀਂ, ਤੇਰਾ ਦਰ
ਛੱਡਣਾ
ਨਹੀਂ, ਤੇਰਾ ਦਰ
ਛੱਡਣਾ ਨਹੀਂ।
ਮੈਂ ਤਾਂ ਜਾਣਦੀ ਹਾਂ ਗੁਰਾਂ ਨੇ ਮੈਨੂੰ ਕੱਲਿਆਂ ਛੱਡਣਾ ਨਹੀਂ, ਗੁਰਾਂ ਨੇ ਮੈਨੂੰ ਕੱਲਿਆਂ ਛੱਡਣਾ ਨਹੀਂ, ਗੁਰਾਂ ਨੇ ਮੈਨੂੰ ਕੱਲਿਆਂ
ਛੱਡਣਾ ਨਹੀਂ।
ਤੇਰੀ ਨਾਮ ਖੁਮਾਰੀ ਦਾ ਰਸ ਕਿਤੋਂ ਲੱਭਦਾ ਨਹੀਂ ਲੱਭਦਾ। ਸਤਿਗੁਰ
ਤੱਕ ਤੱਕ ਮੁਖੜਾ
ਤੇਰਾ, ਮਨ ਮੇਰਾ ਰੱਜਦਾ
ਨਹੀਂ ਰੱਜਦਾ।
ਸਤਿਗੁਰ ਤੱਕ
ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਸਤਿਗੁਰ ਤੱਕ ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ। ਸਤਿਗੁਰ ਤੱਕ ਤੱਕ ਮੁਖੜਾ
ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਜੋ ਬੋਲੇ ਸੋ ਨਿਰਭੈ। ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ। ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰ ਤੱਕ ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਸਤਿਗੁਰ ਤੱਕ ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਸਤਿਗੁਰ ਤੱਕ ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਸਤਿਗੁਰ ਤੱਕ ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਤੇਰੇ ਦਰ ਜਿਹਾ ਕੋਈ ਦਰ ਮੈਨੂੰ ਲੱਭਦਾ ਨਹੀਂ ਲੱਭਦਾ।
ਤੇਰੇ ਦਰ ਜਿਹਾ ਕੋਈ ਦਰ ਮੈਨੂੰ ਲੱਭਦਾ ਨਹੀਂ ਲੱਭਦਾ।
ਤੇਰੇ ਦਰ ਜਿਹਾ ਕੋਈ ਦਰ ਮੈਨੂੰ ਲੱਭਦਾ ਨਹੀਂ ਲੱਭਦਾ।
ਤੇਰੇ ਦਰ ਜਿਹਾ ਕੋਈ ਦਰ ਮੈਨੂੰ ਲੱਭਦਾ ਨਹੀਂ ਲੱਭਦਾ।
ਸਤਿਗੁਰ ਤੱਕ ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਸਤਿਗੁਰ ਤੱਕ ਤੱਕ ਮੁਖੜਾ ਤੇਰਾ, ਮਨ ਮੇਰਾ ਰੱਜਦਾ ਨਹੀਂ ਰੱਜਦਾ।
ਠੋਕਰਾਂ ਖਾ ਖਾ ਕੇ ਤੇਰੇ ਦਰ ਤੇ ਆਏ ਹਾਂ, ਤੇਰੇ ਦਰ ਤੇ ਆਏ ਹਾਂ, ਤੇਰੇ ਦਰ ਤੇ
ਆਏ ਹਾਂ।